ਹਾਂਜੀ ਸਵਾਗਤ ਹੈ ਜੀ ਵੈਲਕਮ ਕਰਦੇ ਆ ਜੀ ਜੀ ਆਨੂ ਤੁਹਾਡਾ ਆਪੜੇ ਹਰਮਣ ਪਿਆਰੇ ਪ੍ਰੋਗਰਾਮ ਕੁੱਤੇ ਖਾਣ ਦੇ ਵਿੱਚ ਨਹੀਂ ਕਿਉਂਕਿ ਅੱਜ ਦੀ ਵੀਡੀਓ ਕੁੱਤੇ ਖਾਣੀ ਨਹੀਂ ਅੱਜ ਦੀ ਵੀਡੀਓ ਐ ਐਕਸਪੋਜ਼ ਵੀਡੀਓ ਮੈਨੂੰ ਪੰਜਾਬੀ ਬੋਲ ਮੈਨੂੰ ਅੰਗਰੇਜ਼ੀ ਜੀ ਨਹੀਂ ਆਉਂਦੀ ਇਹ ਪੰਜਾਬੀ ਜੀ ਕਹਿੰਦੇ ਨੇ ਢਿੱਡ ਤੋਂ ਕਪੜਾ ਚੱਕਣਾ ਹਾਂਜੀ ਕੰਨ ਤੋਂ ਕਪੜਾ ਚੱਕਣ ਵਾਲੀ ਵੀਡੀਓ ਤੇ ਅਸੀਂ ਆਪਣੇ ਟਿੱਡ ਤੋਂ ਕਪੜਾ ਨਹੀਂ ਚੱਕਾਂਗੇ ਇਸ ਬੱਚੇ ਦੇ ਟਿੱਡ ਤੋਂ ਕਪੜਾ ਚੱਕਾਂਗੇ ਹਾਂਜੀ ਮੇਰੇ ਦੇਸ਼ ਕੇ ਯੁਵਾਉਂ ਕੇ ਲਿਏ ਤੇ ਆਵਾਜ਼ ਮੱਠੀ ਨਹੀਂ ਕਰਨੀ ਨਾ ਹੈਡ ਫੂਨ ਲਾਣੇ ਜਿੱਦੂ ਕਰਨ ਓਜਲੇ ਦਾ ਗੀਤ ਆਇਆ ਹੈ ਡੀ ਜੀਆਂ ਤੇ ਸੁਣ ਸਕਦੇ ਆਪਣੇ ਮਾਵਾ ਪੈਣਾ ਦੇ ਵਿੱਚ ਬਹਿ ਕੇ ਸੁਣ ਸਕਦੇ ਉਦੋਂ ਆਵਾਜ਼ ਮੱਠੀ ਕਰਦੇ ਰੀਲ ਤੇ ਜਿੱਦੂ ਗਾਣਾ ਮਦਰ ਫਕਰ ਸੌਂਖਾ ਕੇ ਤੇ ਸੁਬਾਬੇ ਦੀ ਇਹ ਨਾ ਕਰਦੇ ਸਾਡੇ ਵਰੀ ਵੀ ਨਹੀਂ ਕਰਨਾ ਜੇ ਕੀਤਾ ਨਾ ਅਨਮਨ ਜਿਨੇ ਸਾਡੇ ਵਰੀ ਆਵਾਜ਼ ਮੱਠੀ ਕੀਤੀ ਪੁੱਤ ਜੀ ਜੋਰ ਦੇ ਢੋਗਲਾ ਪਰ ਨਹੀਂ ਤਖਣਾ ਐ ਬੱਚੀ ਵੇਖੋ ਨਹੀਂ ਬੇਟਾ ਇਹ ਠੀਕ ਨਹੀਂ ਹੈ ਅੱਜ ਦੇ ਜਮਾਨੇ 'ਚ ਸੱਚਾ ਪਿਆਰ ਨਹੀਂ ਮਿਲਦਾ ਪਿਆਰ ਹੋਵੇ ਤੇ ਕਿੰਮੀ ਭਾਬੀ ਤੇ ਪਵਨ ਭਾਜੀ ਵਰਗਾ ਆਏ ਹਾਏ ਮੇਰੇ ਦਿਲ 'ਚ ਜੂ ਹਿਰੇ ਰਹਿਣਾ ਪਿਆਰ ਬਨ ਕੇ ਆਏ ਸਭ ਇਰੀ ਜਿੰਦਗੀ ਦੁਬਾਰ ਬਨ ਕੇ ਆ ਆ ਇਹ ਹੁੰਦਾ ਹੈ ਪਿਆਰੇ ਨੂੰ ਕਹਿੰਦੇ ਨੇ ਸੱਚਾ ਪਿਆਰ ਵੇਖ ਲੈ ਉੱਥੇ ਚੱਕਦਾ ਲਗਾ ਭਾਬੀ ਖਾ ਚੱਲਾ ਬੈਣ ਚ ਜਰੇ ਇਹਨਾਂ ਦਾ ਪਿਆਰ ਵੇਖ ਕੇ ਨਾ ਮੇਰਾ ਖੜਾ ਹੋਇਆ ਬੰਨੀ ਦੇਉ ਲੂਣ ਕੰਡਾ ਬੈਣ ਚ ਯਾਰ ਡੱਟੀ ਮਾਈਂਡ ਆ ਮੇਨ ਗੱਲ ਦਈਏ ਮੇਨ ਗੱਲ ਇਹ ਵੇਖ ਕੇ ਜਦੋਂ ਆਪਾਂ ਆਪਣਾ ਮੈਚ ਰਿਕਾਰਡਿੰਗ ਲਾਦਾ ਸਕਰੀਨ ਰਿਕਾਰਡਿੰਗ ਤਾਂ ਜੋ ਤੁਹਾਨੂੰ ਵੀ ਸਮਝ ਲੱਗ ਸਕੇ ਕਿ ਮੈਂ ਕੀ ਵੇਖ ਰਿਹਾ ਹਾਂ ਹਾਂਜੀ ਵੇਖੋ ਤੁਹਾਨੂੰ ਮਸਹਾਲੀ ਗੱਲ ਸਮਝਾਣਾ ਅਪਾ ਇਹਨਾਂ ਦਿਨਾਂ ਦੇ ਵਿੱਚ ਨਾ ਇੱਥੇ ਲਿਖੋ ਵੇਖਿਓ ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ ਉਪਲ ਉਪਲ ਫਾਰਮ ਇਦਾਂ ਲੇ ਕੇ ਸਰਚ ਕਰੋ ਨਾ ਤੇ ਤੁਹਾਡੇ ਸਾਹਮਣੇ ਕੀ ਆਏਗਾ ਐ ਐ ਇਹਨੂੰ ਮਾਰ ਕੇ ਸਕਰੋਲ ਕਰੋ ਆਵੇ 1 ਮਿਲੀਅਨ ਵਿਊ ਹੈ ਵੀਡੀਓ 25000 3 ਲੱਖ ਕਿੰਨੀਆਂ ਤੇ ਇਹ ਵੀਡੀਓ ਨੇ ਇਸ ਕੁੜੀ ਦੀਆਂ ਇਹਦੀ ਵੀਡੀਓ ਹੀ ਵਾਇਰਲ ਪ੍ਰਾਈਵੇਟ ਆਪਣੇ ਮੰਗੇਤਰ ਦੇ ਨਾਲ ਹੋਣ ਵਾਲੇ ਮੰਗੇਤਰ ਦੇ ਨਾਲ ਇਹ ਘਰ ਰਹੀ ਸੀ ਗੱਡੀ 'ਚ ਜੋ ਵੀ ਹਸਬੰਦ ਵਾਈਫ ਕਰਦੇ ਨੇ ਤੇ ਉਹ ਵੀਡੀਓ ਲਾਈਕ ਲੀਕ ਹੋ ਗਈ ਕਿੰਨੇ ਕੀਤੀ ਤੂੰ ਨਾ ਦੱਸ ਦ ਸਾਰੀਆਂ ਸਾਰੀ ਸਾਰੀ ਗੱਲਬਾਤ ਦੱਸਦਾ ਕਮੈਂਟ ਪੜਿਓ ਇਹ ਝੂਠ ਹੈ ਜਾਂ ਸੱਚੀ ਵਾਇਰਲ ਹੋਈ ਉਹ ਵੀਡੀਓ ਹੈ ਨਾ ਜਿਸੇ ਚਾਹੀਏ ਲਾਈਕ ਕਰੋ ਵੀਡੀਓ ਐਟੋਮੈਟਿਕ ਆ ਜਾਏਗੀ ਇਹ ਵੇਖੋ ਕਿ ਦੀ ਸੇਵਾ ਕਰਨ ਦੇ ਨੇ ਕਮੈਂਟਾਂ 'ਚ ਸਿਰਫ ਇੱਕ ਦੋ ਬੰਦੇ ਨੇ ਕਿਹਾ ਕੋਈ ਕਸਰ ਨਾ ਛੱਡਿਓ ਕਿਸੇ ਦੀ ਧੀ ਭੈਣ ਨੂੰ ਬਦਨਾਮ ਕਰਨ ਦੀ ਤੇ ਬਾਕੀ ਸਾਰੇ ਆਜਾਏ ਨੇ ਕਿ ਸ਼ਰਮ ਨਹੀਂ ਆਂਦੀ ਇਹਨਾਂ ਨੂੰ ਬਾਕੀ ਸਾਰੇ ਸੈਂਡ ਲਾਈਕ ਕਰੋ 100% ਡੀਐਮ ਕਰੂੰਗਾ ਮੇਰੇ ਕੋਲ ਸਾਰੇ ਪਾਰਟ ਨੇ ਬੁੰਡ ਜਨ ਲਾ ਭੈਣ ਚ ਸਾਰੇ ਪਾਰਟ ਨੇ ਫੁੱਦੀ ਇਹਦੇ ਸਟਾਰਾ ਪਾੜਨੇ ਵੇ ਯਾਰ ਲੋਕੀ ਭੇਂਚ ਨਜ਼ਾਰੇ ਲੈਂਦੇ ਨੇ ਇਹ ਨਹੀਂ ਕੋ ਕਹਿੰਦਾ ਵੀ ਯਾਰ ਡਿਲੇਟ ਕਰੋ ਕੀ ਉਹ ਗਿਆ 에ਰਪੋਰਟ ਮਾਰੋ ਨਹੀਂ ਇਸ ਪਾਸੇ ਨਹੀਂ ਆਣਾ ਮ제 ਲੈਣੇ ਨੇ ਵੀਡੀਓ ਵੇਖ ਕੇ ਫਿਰ ਹੱਥ ਰੱਸੀ ਕਰਨੀ ਬਾਥਰੂਮ ਜਾ ਕੇ ਬਸ ਇੰਨਾ ਹੀ ਇੰਨਾ ਦਾ ਵੇ ਇਤਨਾ ਹੀ ਨਹੀਂ ਉਸ ਦਾ ਵੀਡੀਓ ਬਣਾ ਕਰਕੇ ਦੇਸ਼ ਕੇ ਲੋਕੋ ਨੂੰ ਚਿੜਾਣੇ ਦਾ ਕੰਮ ਕਰਤੇ ਹੈ ਇਹ ਵੀਡੀਓ ਲੀਕ ਕਿੱਦਾਂ ਆਈ ਬਰਦਰ ਨੂੰ ਲੀਕ ਕਿੱਦਾਂ ਆਈਆਂ ਕਿਸੇ ਨੂੰ ਨਹੀਂ ਪਤਾ ਮੈਂ ਦੱਸਦਾ ਤੈਨੂੰ ਵੀਡੀਓ ਕਦਾਂ ਲੀਕ ਹੋਈਆਂ ਵੀਡੀਓ ਇਦਾਂ ਲੀਕ ਹੋਈਆਂ ਕਿ ਇਹਦੇ ਇਸ ਕੁੜੀ ਦਾ ਹੋਇਆ ਸੀ ਰਿਸ਼ਤਾ ਇਸ ਕੁੜੀ ਦਾ ਇਸ ਮੁੰਡੇ ਨਾਲ ਰਿਸ਼ਤਾ ਉਦਾਂ ਨਹੀਂ ਰੋਕਾ ਨਹੀਂ ਸੀ ਹੋਇਆ ਤੇ ਨਾ ਅਜ ਤੱਕ ਕੋਈ ਆਫੀਸ਼ੀਅਲੀ ਇੰਗੇਜਮੈਂਟ ਹੋਈ ਸੀ ਕੁੜੀ ਦੇ ਘਰਦਿਆਂ ਨੇ ਮੁੰਡੇ ਦੇ ਘਰਦਿਆਂ ਨੇ ਪਸੰਦ ਕੀਤਾ ਇੱਕ ਦੂਜੇ ਨੂੰ ਤੇ ਕਿਹਾ ਵੀ ਚਲ ਥੋੜੇ ਦਿਨਾਂ ਬਾਅਦ ਰੋਕਾ ਕਰ ਦਿੰਨੇ ਰਿਸ਼ਤਾ ਇਹਨਾਂ ਦਾ ਆਪਸ ਵਿੱਚ ਰਿਸ਼ਤਾ ਢੰਗ ਵਾਲਾ ਸੀ ਤੇ ਫਿਰ ਤੁਹਾਨੂੰ ਪਤਾ ਹੈ ਅੱਜ ਕੱਲ ਦੀ ਜੈਂਜ਼ੀ ਜਨਰੇਸ਼ਨ ਇੱਕ ਦੂਜੇ ਨੂੰ ਜਦੋਂ ਵੇਖਦੀ ਨੰਬਰ ਨੰਬਰ ਐਕਸਚੇਂਜ ਕਰ ਹੀ ਲੈਂਦੀ ਏ ਤੇ ਚੱਲਾਂਗੇ ਇਸ ਮਾਹੌਲ ਕਿਤੇ ਕੋफी-ਕੂਫੀ ਤੇ ਹਨਾ ਕਿ ਇਹਹੀ ਗੁਨਾਹ ਹੈ ਮੇਰਾ ਆਣ ਜਾਣ ਸੀ ਯਾਰ ਇਹ ਨਹੀਂ ਕੋਈ ਲੋ ਫਰ ਸੀ ਆ ਵੇਖੋ ਨਾ ਉਹਦੇ ਉਹਦੇ ਘਰ ਦੇ ਨੂੰ ਮਿਲਦਾ ਸੀ ਇਹ ਕੁੜੀ ਦਾ ਡੈਡੀ ਹੈ ਗੱਬੇ ਖੜਾ ਮੁੰਡਾ ਸਮਝਿਆ ਗਾਲ ਉਹਨਾਂ ਵਾਸਤੇ ਗਿਫਟ ਲੈ ਕੇ ਆਣਾ ਇਹ ਸਾਰੇ ਇੱਕ ਦੂਜੇ ਦੇ ਪਰਿਵਾਰ ਆਪਸ ਵਿੱਚ ਮਿਲਦੇ ਸੀ ਇਦਾਂ ਦੀ ਗੱਲ ਨਹੀਂ ਕਿ ਇਕੱਲੇ ਕੁੜੀ ਮੁੰਡਾ ਜਾਂਦੇ ਸੀ ਆ ਮੈਂ ਚਿਹਰੇ ਚੱਲ ਬਲਾਰ ਕੀਤੇ ਨੇ ਲੋਕਾਂ ਦੀਆਂ ਧੀਆਂ ਭੈਣਾਂ ਨੇ ਵੀ ਦੋਨਾਂ ਪਰਿਵਾਰਾਂ ਦਾ ਆਪਸ ਵਿੱਚ ਮਿਲਣਾ ਜੁਲਣਾ ਹੋ ਗਿਆ ਸੀ ਇਦਾਂ ਦੀ ਗੱਲ ਨਹੀਂ ਤੇ ਇਨਾ ਦਾ ਰਿਸ਼ਤਾ ਹੋਣ ਵਾਲਾ ਸੀ ਤੇ ਮੁੰਡੇ ਤੇ ਪਤਾ ਨਹੀਂ ਕੀ ਚੁੱਲ ਮਚੀ ਮੈਨੂੰ ਨਹੀਂ ਸਮਝ ਆਈ ਵੀ ਇਹ ਕਿਸੇ ਦੇ ਵਿਆਹਾਂ ਤੇ ਵੀ ਜਾਂਦੇ ਸੀ ਵੇਲਾ ਹਸਬੰਡ ਵਾਈਫ ਹੀ ਬਣ ਕੇ ਜਾਂਦੇ ਸੀ ਵੀ ਹਰ ਇੱਕ ਨੂੰ ਰਿਸ਼ਤੇਦਾਰ ਨੂੰ ਵੀ ਲੱਗਦਾ ਵੀ ਵਿਆਹ ਇਹ ਨੇ ਪਰ ਪਤਾ ਨਹੀਂ ਇਹਦੀ ਬੁੰਡ ਚ ਕੀ ਖੁਰਕ ਹੋਈ ਮੁੰਡੇ ਤੇ ਮੈਨੂੰ ਨਹੀਂ ਸਮਝ ਆਈ ਏਡਾ ਸੋਹਣਾ ਸੁਨੱਖਾ ਉਸਤਾਦ ਤੂੰ ਇਹ ਤੇ ਕਿਹੜੇ ਕਮਾ ਚ ਪਿਆ ਭੈਣ ਚੁੱਧ ਯਾਰ ਤੇਰੀ ਲੁੱਕ ਪਤਾ ਮਰਦਾਂ ਵਾਲੀ ਏ ਤੇ ਕੰਮ ਤੇਰੇ ਭੈਣ ਚੁੱਧ ਸ਼ਕਤੀਪੂਰ ਵਾਲੇ ਨੇ ਇਹ ਕੁੜੀ ਨੂੰ ਕੀ ਕਹਿਣ ਰਿਹਾ ਹੁਣ ਇਹ ਮੁੰਡੇ ਦਾ ਨਾ ਪ੍ਰਭ ਤੇ ਕੁੜੀ ਨੂੰ ਮੈਸੇਜ ਕਰਕੇ ਕੀ ਕਹਿੰਦਾ ਪਿਆ ਆ ਜਾ ਬਾਹਰ ਅਜੇ ਤੱਕ ਕੁਛ ਨਹੀਂ ਆਇਆ ਆ ਜਾ ਬਾਹਰ ਫੇਰ ਕੀਆ ਕੁੜੀ ਕਹਿੰਦੀ ਨਹੀਂ ਆਈ ਐਮ ਨਾਟ ਓਕੇ ਯਾਰ ਪ੍ਰਭ ਤੇਰੀ ਲੈਣੀ ਆ ਸਾਲੀਏ ਆ ਜਾ ਸਟਾਪ ਸੇਇੰਗ ਦੈਟ ਪ੍ਰਭ ਫੇਰ ਕੀਆ ਪਹਿਲਾਂ ਤੇਰੇ ਨਾਲ ਇੰਨਾ ਕੁਝ ਕੀਤਾ ਤੂੰ ਧੱਕੇ ਨਾਲ ਆਣਾ ਫੇਰ ਦੇਖ ਲੈ ਮੈਂ ਘਰੇ ਆ ਜਾਣਾ ਸੋਚ ਲਾ ਨਹੀਂ ਡੋਨਟ ਡੂ ਦੈਟ ਯਸ ਆਈ ਵਿਲ ਤੈਨੂੰ ਚੱਕ ਕੇ ਲੈ ਕੇ ਜਾਣਾ ਪੈਣਾ ਫਿਰ ਲੱਗਦਾ ਯਰ ਸਟਾਪ ਮੈਂ ਗੋਲੀਆਂ ਚਲਾ ਦੇਣੀ ਆ ਕੇ ਘਰੇ ਪ੍ਰਭ ਭਾਜੀ ਲੁੱਲੀ ਬਦਵਾਸ਼ ਵੀ ਨੇ ਪਾਰਟ ਟਾਈਮ ਨੀ ਆ ਜਿਹੜੀ ਕੁੜੀ ਗੈਰੀ ਯਾਰ ਪਹਿਲਾਂ ਮੀ ਆਹੀ ਕੁਝ ਕੀਤਾ ਤੁਸੀਂ ਨਾ ਕਰਿਓ ਕੁਝ ਹੋਣ ਦਾ ਮਤਲਬ ਪਹਿਲਾਂ ਵੀ ਕੁਝ ਕਰ ਚੁੱਕਾ ਹੈ ਪ੍ਰਭ ਕਹਿੰਦਾ ਆ ਜਾ ਦੇਖ ਲੈ ਫਿਰ ਪੁੱਤ ਪੁੱਤ ਨਹੀਂ ਐ ਮੈਂ ਤੂੰ ਹਨਾ ਕੋਈ ਨਾ ਤੈਨੂੰ ਮੈਂ ਦੱਸਦਾ ਫਿਰ ਕਿਹੜਿਆ ਕਿਹੜੀ ਆਪਦੇ ਘਰਦਿਆਂ ਨੂੰ ਕਹਿਦੀ ਆਪਣੇ ਘਰਦਿਆਂ ਨੂੰ ਵਿਆਹ ਲੈ ਜਿੱਥੇ ਵਿਆਹ ਨਹੀਂ ਤੇਰਾ ਖਲਾਰਾ ਪਾਉਂਗਾ ਚੱਜ ਨਾਲ ਮੇਰੇ ਕੋਲ ਫੋਟੋਸ ਵੀਡੀਓ ਵੀ ਹੈਗੀਆਂ ਕੱਲ ਨੂੰ ਦਿਖਾਉਂਗਾ ਸਾਰਿਆਂ ਨੂੰ ਤੈਨੂੰ ਪਤਾ ਲੱਗ ਜਾਣਾ ਨਹੀਂ ਪ੍ਰਭ ਇਦਾਂ ਦਾ ਨਹੀਂ ਕੁਝ ਤੇ ਪਰ ਆ ਬੱਦ ਜੇਗੂ ਮਿਰਕਲ ਦਾ ਸਭ ਕੁਝ ਹੈਗਾ ਭੇਜਦਾ ਉਹਨੂੰ ਫੋਟੋ ਉਹਦੀ ਨਿਊਡ ਫੋਟੋ ਭੇਜਦਾ ਤੇ ਅਗੂ ਕੁੜੀ ਕਹਿੰਦੀ ਵਾਟ ਦਾ ਫਕ ਆਰ ਯੂ ਮੈਡ ਮੈਂ ਡੂ ਟੂ ਯੂ ਰਿਕਾਰਡ ਦਿਸ ਦਿਸ ਫੱਕ ਯਾਰ ਵੀ ਤੂੰ ਕਦੋਂ ਰਿਕਾਰਡ ਕੀਤੀ ਹੈਨਾ ਪਤਾ ਇੱਕ ਵੀਡੀਓ ਵਾਇਰਲ ਹੋ ਰਹੀ ਜਿਸ ਚ ਕੁੜੀ ਤੇ ਮੁੰਡਾ ਗੱਡੀ ਚ ਲੱਗੇ ਨੇ ਐ ਉਸ ਵੀਡੀਓ ਉਹ ਵੀਡੀਓ ਭੇਜਦਾ ਮੁੰਡਾ ਕੁੜੀ ਨੂੰ ਵੀ ਮੈਂ ਤੇਰੀ ਵੀਡੀਓ ਰਿਕਾਰਡ ਕੀਤੀ ਤੋ ਕੁੜੀ ਕਹਿੰਦੀ ਕਦੋਂ ਮੇਰੀ ਰਿਕਾਰਡ ਕੀਤੀ ਕਿਉਂਕਿ ਕੁੜੀ ਤੇ ਮੁੰਡਾ ਜਦੋਂ ਆਪਸ ਚ ਗੱਡੀ ਚ ਕਰ ਰਹੇ ਸੀ ਨਾ ਤੋ ਮੈਂ ਸਾਰੀ ਗੱਲਬਾਤ ਦੱਸਦਾ ਵੇਖੋ ਅੱਗੇ ਨਾ ਕਿਉਂਕਿ ਇਹ ਹੀ ਆਪਣੇ ਤੌਰ ਤੇ ਰਿਸਰਚ ਕੀਤੀ ਹੈ ਪਿੰਡ ਲੈਵਲ ਤੇ ਸਮਝੇਗਾ ਕਿਸੇ ਨੂੰ ਨਹੀਂ ਪਤਾ ਤਾਂ ਹੀ ਹੈ ਕਿਉਂਕਿ ਇਹ ਵੀਡੀਓ ਤੇ ਦੋਸਤ ਦੀ ਲੀਕ ਹੋਈਆਂ ਨੇ ਤੇ ਮੈਂ ਫਰੈਸ਼ ਨੂੰ ਕਹਿੰਦਾ ਕਿ ਯਾਰ ਇਹ ਕੀ ਦੂਜੇ ਕਿਤੇ ਨੇ ਬਾਅਦ ਪੰਜਾਬ ਚ ਵੀਡੀਓ ਲੀਕ ਹੋ ਜਾਂਦੀ ਵੀ ਚੱਕਰ ਕੀ ਹੈ ਫਿਰ ਰਿਸਰਚ ਕਰਾਈ ਤੇ ਇਹ ਪਤਾ ਲੱਗਾ ਵੇਖੋ ਹੁਣ ਮੁੰਡੇ ਦਾ ਦੋਸਤ ਨਾ ਪ੍ਰਭ ਜਿਹੜਾ ਮੁੰਡਾ ਹੈ ਨਾ ਇਹਦਾ ਇੱਕ ਦੋਸਤ ਇੰਦਰ ਠੀਕ ਹੈ ਇੰਦਰ ਭਾਜੀ ਕਿਸੇ ਮੁੰਡੇ ਨਾਲ ਗੱਲਬਾਤ ਕਰਕੇ ਕੀ ਕਹਿ ਰਿਹਾ ਮੈਂ ਤੇ ਪ੍ਰਭ ਨੇ ਜਿਗਾਰਡ ਲਾ ਕੇ ਚੱਕ ਲਈ ਸੀ ਸਨੇਪਾ ਵੀ ਬਨਾਲੀਆਂ ਸੀ ਅੱਛਾ ਇਦਾਂ ਮੰਨ ਗਈ ਸੀ ਸਾਲੀ ਕੋਈ ਮੁੰਡਾ ਪੁੱਛਣ ਡਿਆ ਪ੍ਰਭ ਦੇ ਦੋਸਤ ਕੋਲ ਇਦਾਂ ਮੰਨ ਗਈ ਸੀ ਸਾਲੀ ਮੇ ਮੇਰੇ ਨਾਲ ਦੇ ਨਾਲ ਰਿਸ਼ਤਾ ਹੋਇਆ ਹੈ ਪ੍ਰਭ ਦੇ ਨਾਲ ਫਿਰ ਸੀ ਫਿਰ ਅਸੀਂ ਬਾਹਨੇ ਨਾਲ ਚੱਕ ਲਈ ਸੀ ਕੋਕ ਚ ਨੀਂਦ ਵਾਲੀ ਗੋਲੀ ਪਾਤੀ ਸੀ ਉਹਨੂੰ ਸਾਲੀ ਪਤਾ ਨਹੀਂ ਲੱਗਾ ਮੁੰਡਾ ਪੁੱਛਦਿਆ ਪਤਾ ਲੱਗਣ ਨਹੀਂ ਦਿੱਤਾ ਸਾਲਿਆ ਅਸੀਂ ਆਹ ਗੱਲਾਂ ਕਰੀ ਨਾ ਕਿਸੇ ਨਾਲ ਮੇਰਾ ਯਾਰ ਨੂੰ ਵੀ ਨਾ ਪਤਾ ਲੱਗੇ ਪੀ ਪ੍ਰਭ ਨੂੰ ਵੀ ਨਾ ਪਤਾ ਲੱਗੇ ਇੰਦਰ ਤੇ ਪ੍ਰਭ ਦੋਸਤ ਨੇ ਸਮਝਿਆ ਗੱਲ ਤੇ ਕੋਈ ਤੀਸਰਾ ਪਰਸਨ ਇਹਨਾਂ ਨੂੰ ਪੁੱਛ ਰਿਹਾ ਤੇ ਉਹ ਦੱਸ ਰਿਹਾ ਕਹਿੰਦਾ ਸਾਲੇ ਨਜ਼ਾਰੇ ਤੋੜੇ ਤੇ ਜਾਣੀ ਕਿ ਉੱਥੇ ਤੀਸਰਾ ਮੁੰਡਾ ਵੀ ਉਪਲਬਧ ਸੀ ਉਸ ਟਾਈਮ ਤੇ ਤੇ ਕੁੜੀ ਕਿਤੇ ਭਰੋਸੇ ਆਂਦੀ ਸੀ ਆਪਣੇ ਮੰਗੇਤਰ ਦੇ ਭਰੋਸੇ ਪ੍ਰਭ ਦੇ ਭਰੋਸੇ ਕਿ ਚਲੋ ਕੁੜੀ ਨੂੰ ਹੋਈ ਜਾਂਦੀ ਹੈ ਕੁੜੀ ਮੈਂ ਕਿਉਂਕਿ ਮੈਂ ਮੈਂ ਹਰ ਵਕਤ ਕੁੜੀ ਨੂੰ ਕਹਿੰਦਾ ਵੀ ਤੁਸੀਂ ਤਾਂ ਤੂੰ ਭੇਜਦੀਆਂ ਤੁਹਾਡਾ ਦਿਮਾਗ ਪਾਗਲੇ ਕੁੜੀਆਂ ਨੂੰ ਇਹ ਹੁੰਦਾ ਵੀ ਸਾਡੇ ਜੀਵਨ ਸਾਥੀ ਯਾਰ ਚਲੋ ਬੈ ਬੋਏਫ੍ਰੈਂਡ ਨਾਲ ਤੇ ਰੁਕਦਾ ਸੀ ਪਰ ਇੱਥੇ ਪੱਕੀ ਕਹੀ ਹੈ ਉਹਦੇ ਨਾਲ ਤੇ ਰਿਸ਼ਤਾ ਹੋਣਾ ਲੈ ਦੋ ਪਰਿਵਾਰ ਆਪ ਚ ਉੱਠ ਬੈਠ ਰਹੇ ਨੇ ਖਾਣਾ ਖਾ ਰਹੇ ਨੇ ਇੱਥੇ ਤੱਕ ਹੁਣ ਬਦਦਾ ਕਿਤੇ ਤੱਕ ਸੇਫਟੀ ਵਰਤ ਲੈ ਯਾਰ ਕੀ ਬoiਫਰੈਂਡ ਨੂੰ ਕਹਸਦੇ ਵੀ ਕੁੜੀ ਦਾ ਕਸੂਰੇ ਯਾਰ ਤੂੰ ਕਿਉਂ ਵਿਆਹ ਤੂੰ ਪਹਿਲਾ ਬoiਫਰੈਂਡ ਬਣਾਇਆ ਹਨਾ ਇਹ ਤਾਂ ਮੰਗੇਤੇਰੇ ਹੁਣ ਵਾਲਾ ਮੰਗੇਤੇਰੇ ਜਕੀਆਂ ਪੇੜਾ ਕਿੱਥੋਂ ਕਿੱਥੇ ਕਿਹੜੇ ਰਿਸ਼ਤੇ ਚ ਫਿਰ ਸੁਰੱਖਿਅਤ ਤੈਨੂੰ ਪਤਾ ਹੀ ਹੋਣਾ ਭਾਰਤ ਦਾ ਨਾਮ ਮਿੱਟੀ ਵਿੱਚ ਮਿਲਾਨੇ ਮੇ ਲਗੇ ਹੋਏ ਆ ਇਹ ਬੰਦਾ ਜਿਹੜਾ ਇਹ ਆਪਣੀ ਕੁੜੀ ਨੂੰ ਮਤਰਈ ਕੁੜੀ ਨੂੰ ਹੀ ਵਜਾਂਦਾ ਰਿਹਾ ਵੀ ਸਾਲਿਆ ਜਿੱਦਾਂ ਦੀ ਮਰਜੀ ਧੀ ਤੇਰੀ ਏ ਭਾਵੇਂ ਮਤਰਈ ਏ ਭਾਵੇਂ ਜੋ ਮਰਜੀ ਏ ਤੇ ਧੀ ਤੇ ਧੀ ਏ ਪਰ ਨਹੀਂ ਇਨਸਾਨੀਅਤ ਹਰਾਮ ਬਚਾ ਨਹੀਂ ਕਾਮ ਚੜਿਆ ਇੱਥੇ ਭੈਣ ਚੋਦਾ ਉਹ ਸਾਲਿਓ ਸਾਡੇ ਤੇ ਵੀ ਜਵਾਨੀ ਆਈ ਏ ਲੋੜਾ ਲੈਣੀ ਦਿਓ ਪਰ ਲੰਗੋਟ ਤੇ ਪੱਕੇ ਆ ਤੁਹਾਡੇ ਅਮੋਣੀ ਜਗ੍ਹਾ ਜਗ੍ਹਾ ਤੇ ਆ ਗਿਆ ਇਤਨਾ ਛੋਟਾ ਪਹਿਲੇ ਕਦੇ ਨਹੀਂ ਹੁਆ ਹੋਗਾ ਫਿਰ ਤੇ ਹਰ ਕੁੜੀ ਨੇ ਕਿਹਾ ਵੀ ਮੈਂ ਨਹੀਂ ਆਣਾ ਤੇ ਉਹ ਅੱਗੂ ਹਰਾਮ ਦੇ ਨੇ ਬਦਮਾਚੀ ਦਿਖਾਣੀ ਵਿਖਿਓ ਉਹ ਆਵਾਜ਼ ਆਉਂਦੀ ਆ ਹਾਂਜੀ ਪਰ ਬੋਲਦਾ ਹੂੰ ਹੂੰ ਤੇ ਮੈਂ ਕਿਹਾ ਵੀ ਤੁਹਾਡੇ ਡੈਡੀ ਕਹਿੰਦਾ ਸੀ ਸਾਡੇ ਗੱਲ ਕਰਨੀ ਯੂ ਸਰ ਤੋਂ ਆਏ ਤੋਂ ਆਏ ਆਈ ਸੌਰੀ ਫਿਰ ਯੂ ਸਰ ਤੋਂ ਆ ਗਏ ਹੂੰ ਹੂੰ ਤੇ ਮੈਂ ਕਿਹਾ ਨੂੰਹ ਕੋ ਹਾਂ ਆਇਆ ਘਰਲਾ ਗੱਲ ਘਰ ਦੇ ਬਾਹਰ ਹੀ ਆ ਕਿੱਥੇ ਆ ਤੁਹਾਡੇ ਘਰਾਂ ਬਾਹਰ ਆਣਾ ਬਾਹਰ じゃ ਸੀ ਅੰਦਰ ਆਈ ਐ ਸ਼ੈ ਇੱਕ ਮਿੰਟ ਮੈਂ ਦੱਸਦੀ ਰੋਈ ਆ ਉਹ ਕਾੜਿਆ ਤੁਹਾਡੀਆਂ ਬਦਮਾਚੀਆਂ ਫੁੱਦੀ ਹੋਣਦੇ ਉਹ ਜਿੱਦੂ ਪੰਜਾਬ ਦਾ ਪਾਣੀ ਲੁੱਟਿਆ ਜਾਂਦਾ ਉੱਥੇ ਤੁਹਾਡੀ ਜ਼ੁਬਾਨ ਨਹੀਂ ਖੁੱਲਦੀ ਪਰ ਉਹਦੇ ਨਾਲ ਮੇਰੇ ਲਾਈਫ ਸਟਾਈਲ ਦੇ ਵਿੱਚ ਕੀ ਫਰਕ ਪੈਂਦਾ ਫੁੱਦੀ ਹੋਣਦੇ ਫਿਰ ਕੁੜੀ ਜਿੱਦੂ ਨਹੀਂ ਨਾ ਮੰਨੀ ਤੋ ਉਹਦੇ ਘਰ ਗਿਆ ਮੈਂ ਤੁਹਾਨੂੰ ਅਗਲੀ ਕਰਤੂਤ ਤੇ ਦਿਖਾਵਾਂ ਇਹਦੀ ਆ ਮੁੰਡੇ ਆਪਣੇ ਨਾਲ ਦੇ ਦੋਸਤ ਲੈ ਗਿਆ ਐ ਵੀਡੀਓ ਕੀ ਕਰਾਂ ਹਾਂ ਆ ਵੇਖੋ ਪਰ ਮੱਟੇ ਨਾ ਬੰਦੇ ਡਾਂਗਾ ਮਾਰਨ ਡੇੜ ਉਹਨੂੰ ਡਰਾਣ ਡੇ ਨਹੀਂ ਬਾਹਰ ਆ ਲੈ ਕਾਦੀ ਮਰਦਾਨੀਆਂ ਯਾਰ ਕੀ ਭੈਣ ਚੋਦ ਜਾਣਾ ਡਿਬੜੂ ਘਰ ਜੇਲ੍ਹ ਦੇ ਬਾਹਰ ਜਾ ਜਿੱਥੇ ਬੰਦੀ ਸਿੰਘ ਬੰਦਨੇ ਉੱਥੇ ਜਾ ਕੇ ਇਦਾਂ ਦਾ ਕਰੋ ਹਾਂ ਕੰਮ ਅਗਲੇ ਨੇ ਡਾਂਗ ਇਹ ਬੰਡ ਚੋ ਕੱਢ ਕੇ ਮੂੰਹ ਥਾਣੀ ਨਾ ਕੱਢ ਦਿੱਤੀ ਆ ਬਜਮਾਚੀ ਉੱਥੇ ਜਚਦੀ ਏ ਜਿੱਥੇ ਹੱਕ ਹੋਵੇ ਕਾਦੇ ਲੋੜਾ ਲੈਣੀ ਦਿਓ ਇੱਥੇ ਵਿੱਚ ਪੇੜਾ ਹੀ ਖਾਣੀ ਇਦਾਂ ਦੇ ਹੁਣ ਤੇਰੀ ਮਾਂ ਭੈਣੇ ਕਿ ਕਰਨ ਡਈ ਆ ਜੇ ਕੋਈ ਇਹ ਕੋਈ ਚੱਜ ਦਾ ਕੰਮ ਕੀਤਾ ਹੁੰਦਾ ਜੇ ਜੋ ਮਰਜੀ ਸਾਨੂੰ ਕਹਿਦੀ ਪੀ ਜਾਰੇ ਕੁੜੀ ਦੇ ਕਿਤੇ ਆ ਫੇਰ ਸਹੀ ਤਾਂ ਕੀਤੀ ਵੀਡੀਓ ਵਾਇਰਲ ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈ ਜੇ ਕੋਈ ਕਹੇ ਕੁੜੀ ਨੂੰ ਕਹੇ ਦਾ ਮੁੰਡਾ ਨਹੀਂ ਪਸੰਦਾ ਆ ਉਹ ਛੱਡ ਦੇਗੀ ਵੀ ਨਹੀਂ ਮੈਨੂੰ ਮੁੰਡਾ ਪਸਦਾ ਤੁਸੀਂ ਵੀਡੀਓ ਵਾਇਰਲ ਕਰ ਦੋਗੇ ਉਹਦੀ ਜੇ ਕੁੜੀ ਤੁਹਾਡੀ ਧੀ ਭੈਣ ਨਾਲ ਕੋਈ ਮਾੜਾ ਕੰਮ ਕਰ ਰਹੀ ਏ ਠੀਕ ਹੈ ਹੈ ਤੁਹਾਡੇ ਘਰ ਦੇ ਬੱਚਿਆਂ ਨੂੰ ਪਰੇਸ਼ਾਨ ਕਰ ਰਹੀ ਤੁਹਾਡੀ ਮਾਂ ਨੂੰ ਪਰੇਸ਼ਾਨ ਕਰ ਰਹੀ ਚਲੋ ਫੇਰ ਵੀ ਫੇਰ ਅਸੀ ਕਿਹਾ ਸਕਦੇ ਨਹੀਂ ਯਾਰ ਇਹਨੇ ਤੰਗ ਆ ਕੇ ਕੀਤਾ ਹੈ ਇਹਦੇ ਨਾਲ ਨਜਾਇਜ਼ ਹੋ ਰਹੀ ਪਰ ਜਦੂ ਯਾਰ ਅਗਲੀ ਦਾ ਕੋਈ ਗੱਲ ਨਾ ਬਹੁਤ ਪੈਂ ਤੂੰ ਇਹ ੱਟਕੇ ਨਾਲੀ ਆ ਪਿਓ ساری ਉਮਰ ਧੌਣ ਚੱਕਣ ਜਗਾ ਨਹੀਂ ਛੜਿਆ ਤੂੰ ਹਰਾਮਦਿਆ ਆਪਣੇ 2 ਮਿੰਟ ਤੇ ਸਵਾਦ ਵਾਸਤੇ ਕਾਦਾ ਤੇ ਤੁਹਾਡੀ ਇੱਕੋ ਇੱਕ ਤੇ ਬੜੀ ਜਲਦੀ ਹਟ ਹੁੰਦੀ ਯਾਰ ਸਾਲੀ ਸਮਝ ਨਹੀਂ ਆਉਂਦੀ ਹੈ ਕੀ ਗੱਲਾਂ ਸੀ ਆ ਵੇਖੋ ਯਾਰ ਬੜੀਆਂ ਗੱਲਾਂ ਨੇ ਮੇਰੇ ਕੋਲ ਬੜੇ ਸਕਰੀਨਸ਼ਾਟ ਮੈਨੂੰ ਸਮਝ ਨਹੀਂ ਆਣੇ ਮੈਂ ਤੁਹਾਨੂੰ ਕਿਹੜਾ ਦਿਖਾਵਾਂ ਚੈਨਲ ਦੀ ਕੁੜੀ ਦਾ ਇਹ ਵੀ ਬੰਦ ਕਰ ਗਈ ਵਿਚਾਰੀ ਹੈ ਹਾਲਾਂਕਿ ਅੱਜਕੱਲ੍ਹ ਦੀਆਂ ਕੁੜੀਆਂ ਰੀਲਾਂ ਬਣਾਉਂਦੀਆਂ ਨੇ ਆ ਬਾਂਦਰਾ ਵਾਂਗੂ ਟਪੂਸੀਆਂ ਮਾਰਦੀਆਂ ਨੇ ਆ ਵੇਖ ਆ ਪਿਛਵਾੜਾ ਦਸਾਉਂਦੀਆਂ ਨੇ ਪਰ ਉਹ ਫਿਰ ਵੀ ਆਪਣੇ ਪਿਓ ਦੇ ਹੱਥ ਵਟਾ ਰਹੀ ਸੀ ਇਦਾਂ ਦੀ ਕੁੜੀਆਂ ਲੱਭਦੀਆਂ ਜਿਹੜਾ ਮਾਪਾ ਪਿਓ ਦੇ ਹੱਥ ਵਟਾਵੇ ਖੇਤੀ ਕਰਨ ਵਾਲੀਆਂ ਕੁੜੀਆਂ ਉਹ ਕੁੜੀਆਂ ਤੇ ਭੈਣ ਜਿਹੜਾ ਡੰਗਰਾਂ ਦੇ ਰੂਮ 'ਚ ਜਾ ਕੇ ਖੁਸ਼ ਨਹੀਂ ਆ ਅੱਜਕੱਲ੍ਹ ਕੁੜੀਆਂ ਡੰਗਰਾਂ ਦੇ ਕੁਲੂ ਨਹੀਂ ਲੰਘ ਕੇ ਰਾਜੀ ਪੀਸਾ ਨੂੰ ਸ਼ਰਮ ਆਦੀ ਬੁਸ਼ਕਾ ਦੀ ਉਹ ਤਾਂ ਫਿਰ ਖੇਤਾਂ 'ਚ ਜਾ ਕੇ ਯਾਰ ਮੁੰਡਿਆਂ ਨਾਲੋਂ ਵੱਧ ਕੇ ਕੰਮ ਕਰਦੀ ਏ ਫਿਰ ਕਹਿੰਦੇ ਅਸੀਂ ਕਹਿੰਦੇ ਧੀਆਂ ਕੰਮ ਨਹੀਂ ਕਰਦੀਆਂ ਧੀਆਂ ਮੁੰਡਿਆਂ ਦੇ ਬਰਾਬਰ ਨਹੀਂ ਤੇ ਜਦੋਂ ਆਂਦੀਆਂ ਨੇ ਤੇ ਫਿਰ ਇਦਾਂ ਦੇ ਕੁੱਤੇ ਬੰਦੇ ਉਹਨਾਂ ਦਾ ਕੀ ਹਾਲ ਕਰਦੇ ਨੇ ਇੱਕ ਨਹੀਂ ਕਈ ਸਾਲੋਂ ਸੇ ਚੱਰੀ ਹੈ ਦਰੰਦਗੀ ਦਾ ਉਹ ਖੇਲ ਵੀਡੀਓ ਬਣਾਉਣ ਦਾ ਸਿਰਫ ਇੱਕ ਮਕਸਦ ਸੀ ਕਿ ਅਸੀਂ ਵੀ ਕਹਿ ਸਕਦੇ ਕਿ ਏਆਈ ਹੈ ਕੁੜੀ ਵੀ ਕਹਿ ਸਕਦੀ ਸੀ ਕਿ ਏਆਈ ਹੈ ਮਕਸਦ ਸਿਰਫ ਇਹ ਵੇ ਕਿ ਇਦਾਂ ਦੇ ਫੁੱਦੂ ਬੰਦੇ ਆ ਦੋ ਬਚ ਗਏ ਬਸ ਠੀਕ ਹੈ ਜੀ ਬਾਕੀ ਜਿੱਥੇ ਵੀ ਤੁਹਾਨੂੰ ਇਹ ਵੀਡੀਓ ਮਿਲਦੀ ਏ ਉਹਨੂੰ ਡਰੀਡ ਕਰੋ ਯਾਰ ਪਰਦਾ ਪਾਣਾ ਸਿੱਖੋ ਕੱਜਣਾ ਸਿੱਖੋ ਕਹਿਦੀ ਧੀ ਪੈਂਦੀ ਇੱਜ਼ਤ ਖਿਲਾਰਦੇ ਨੇ ਆ ਗਈ ਆ ਗਈ ਸੋਸ਼ਲ ਮੀਡੀਆ ਸਮਝਦੇ ਹਰ ਜਿਹੜੀ ਕੁੜੀ ਸੋਸ਼ਲ ਮੀਡੀਆ ਤੇ ਲੋਫਰ ਹੈ ਹਰ ਕੁੜੀ ਜਿਹੜੀ ਸੋਸ਼ਲ ਮੀਡੀਆ ਤੇ ਲੋਫਰ ਨਹੀਂ ਲੋਫਰ ਨੇ ਮੀਤੀ ਸੁਰਲੀਣ ਜਿਸਲ ਇਹ ਲੋਫਰ ਨੇ ਆ ਕੁੜੀਆਂ ਲੋਫਰ ਨਹੀਂ ਆ ਨਾ ਬਰਾਊਨ ਕੁੜੀ ਜਿਹੜੀ ਆ ਆ ਵੈਲਡਿੰਗ ਕਰਦੀ ਏ ਇਹ ਲੋਫਰ ਕੁੜੀਆਂ ਨਹੀਂ ਐ ਇਹ ਸਾਰੇ ਇੱਕ ਅੱਖ ਨਾਲ ਹੀ ਵੇਖਦੇ ਨੇ ਵੀ ਜਿਹੜੀ ਸੋਸ਼ਲ ਮੀਡੀਆ ਤੇ ਆ ਗਈ ਉਹ ਤੇ ਫਿਰ ਹੈ ਹੀ ਗੀਮਰ ਨਹੀਂ ਐਦਾਂ ਨਹੀਂ ਹੁੰਦਾ ਕੋਈ ਕੁੜੀ ਫੋਟੋ ਪਾ ਦੇਵੇ ਉੱਥੇ ਥੱਲੇ ਗਾਲਾਂ ਕੱਢਣ ਆਣਗੇ ਜਿਹੜੇ ਵੀ ਪਿੰਡ ਚ ਇਸ ਤਰ੍ਹਾਂ ਦੀ ਮੰਨ ਲਓ ਕਬੀਜ ਆ ਨਾ ਉਹਦੇ ਜੁੱਤੀ ਪਿੰਡ ਪਿੰਡੇ ਫੇਰੀ ਜਾਏ ਮਾਨ ਸਾਹਿਬ ਅੱਧਾ ਘੰਟੇ ਤੁਹਾਡੀ ਇੱਕ ਸਟੋਰੀ ਨਾਲ ਸਾਫ਼ ਹੋ ਜੇ ਪਰ ਤੁਸੀਂ ਨਹੀਂ ਪਾਣੀ ਸਟੋਰੀ ਤੁਹਾਨੂੰ ਪਤਾ ਹੈ ਲੋਕਾਂ ਨੇ ਤੁਹਾਡੀ ਮਾਂ ਭੈਣੇ ਕਰ ਦੇਣੀ ਉਹ ਪੀਜਾਂ ਲੈਣੇ ਜਿਹੜੇ ਤਿੰਨ ਚਾਰ ਜਿਨੇ ਆਣੇ ਮਾਨ ਸਾਹਿਬ ਤਿੰਨ ਚਾਰ ਪੀਜਾਂ ਵਾਲੇ ਕੋਲ ਡਰਦੇ ਰਹਿੰਦੇ ਨੇ ਵੀ ਬੜੀ ਸਟੋਰੀ ਪਾੜੀ ਹਾਏ ਮੇਰੀ ਮਾਂ ਭੈਣੇ ਕਰ ਦੇਣੀ ਉਹ ਕਾਹਦਾ ਅੜ ਪੰਜਾਬੀ ਮਾਨ ਸਾਹਿਬ ਚਲੋ ਮਾਨ ਸਾਹਿਬ ਦੀ ਢੂਈ ਚ ਬਾਹਰ ਨਿਕਲੀ ਆਪਾਂ ਗੱਲ ਕਰ ਰਹੇ ਹਾਂ ਹਸਬੰਦ ਤੇ ਆਪਣੇ ਹਸਬੰਡ ਨਾਲ ਜੋ ਕਰਨਾ ਕਰੀ ਆ ਕੁੱਲੜ ਪੀਆ ਵੇਖ ਲਓ ਉਹ ਵੀ ਤੇ ਹਸਬੰਡ ਵਾਈਫ ਸੀ ਨਾ ਮਤਲਬ ਕਿ ਮੇਰਾ ਕਹਿਣ ਨਾਲ ਕਿ ਤਾੜੀ ਦੋਨਾਂ ਥਾਂ ਵੱਜੀਦੀ ਏ ਇਹਦੇ ਚ ਹਸਬੰਡ ਵਾਈਫ ਨੂੰ ਕੁੜੀ ਮੁੰਡੇ ਦੋਨਾਂ ਨੂੰ ਐਜੂਕੇਟ ਹੋਣਾ ਪੈਣਾ ਜੇ ਗੇਮ ਪਾਉਂਦੇ ਮੁੰਡਾ ਮੋਬਾਈਲ ਬਾਹਰ ਕੱਢਦਾ ਉਹਦੇ ਟੱਟਿਆਂ ਤੇ ਲੱਤ ਮਾਰੇ ਕੁੜੀ ਜੇ ਕੁੜੀ ਕੱਢਦੀ ਏ ਉਹਦੇ ਗਿੱਚੀ ਤੇ ਰੱਖ ਕੇ ਦੋ ਮਾਰੇ ਵੀ ਇਹ ਇਹ ਕੀ ਫੈਸ਼ਨ ਕਦ ਹੈ ਮੋਬਾਈਲ ਨਾਲ ਕੀ ਜਦਾ ਕਸੇ ਵਜਦੇ ਨੇ ਬਸ ਸਾਲੇ ਆ ਮਿੱਟੀ ਵੇਖ ਲਓ ਸੋਸ਼ਲ ਮੀਡੀਆ ਤੇ ਰੋੜਾ ਪਾਇੰਦਾ ਹਾਏ ਮੈਨੂੰ ਕੋਈ ਚੁੱਧਣ ਵਾਲਾ ਮਿਲ ਜੇ ਮੈਂ ਜੁਨੀ ਸਿੰਸ ਨੂੰ ਦੇਣੀ ਮੈਂ ਮੇਲ ਲਿਖੀ ਮੇਰੀ ਜੋ ਜੁਨੀ ਸਿੰਸ ਨਾਲ ਫਿਲਮ ਆਣ ਲੱਗੀ ਆਇਆ ਕਾਲੇ ਨਾਲ ਮੈਂ ਦੀ ਫਿਲਮ ਵੇਖੀ 30 ਮਿੰਟ ਦੀ ਸੀ ਪਹਿਲੇ 2 ਮਿੰਟ ਕਾਲਾ ਐਡਾ ਜ਼ੋਰ ਦੀ ਕਸਾ ਮਾਰਦਣਾ ਪੂਰੇ 2.5 ਮਿੰਟ ਉੱਠਦੀ ਨਹੀਂ ਵੀਡੀਓ ਉੱਤੇ ਉੱਤੇ ਡਿੱਗੀ ਰਹਿੰਦੀ ਉੱਥੇ ਨੂੰ ਇੱਕਸੇ ਮਾਰਨੇ ਆ ਐ ਤਿੰਨਾਂ ਦੀ ਜੋ ਜਿਹੜੇ ਬੋਲਦੇ ਨੇ ਨਾ ਉਹਨਾਂ ਦੇ ਕੱਖ ਨਹੀਂ ਹੁੰਦਾ ਤੇ ਇਦਾਂ ਦੇ ਮੁੰਡੇ ਜਿਹੜੇ ਵੀਡੀਓ ਵਾਇਰਲ ਕਰਦੇ ਨੇ ਕੁੜੀ ਦੀ ਮਰਜ਼ੀ ਤੋਂ ਬਿਗ ਤੁਹਾਨੂੰ ਬੈਕਮੇਲ ਕਰਦੇ ਨੇ ਜੋ ਇਹ ਜਿਗਰਾ ਇਹੀ ਤੇ ਟੈਮ ਹੁੰਦਾ ਕੁੜੀ ਨੂੰ ਆਪਣੇ ਆਪਣਾ ਸਟੈਂਡ ਲੈਣ ਦਾ ਜੋ ਕੰਮ ਹੋਣਾ ਸੀ ਹੋ ਗਿਆ ਤੁਸੀਂ ਕਿਹੜਾ ਗਲਤ ਹੋ ਕੋਈ ਗਲਤ ਕਿਨੇ ਮੁੰਡਿਆਂ ਨਾਲ ਤੁਹਾਡਾ ਰਿਲੇਸ਼ਨ ਹੈ 5 ਨਾਲ 7 ਨਾਲ ਨਹੀਂ ਨਾ ਤੁਹਾਡੇ ਮੰਗੇਤਰ ਨਾਲ ਸੀ ਨਾ ਤੁਹਾਡੇ ਹਸਬੰਦ ਨਾਲ ਸੀ ਨਾ ਉਹਨੇ ਵੀਡੀਓ ਵਾਇਰਲ ਕੀਤੀ ਨਾ ਉਹ ਸਜ਼ਾ ਭੁਗਤੇ ਤੁਸੀਂ ਕਿਉਂ ਭੁਗਤ ਰਹੇ ਇਹ ਤੇ ਡੈਡੀ ਦਾ ਕਿ ਕਸੂਰ ਹੈ ਇਹ ਤੇ ਡੈਡੀ ਡੈਡੀ ਨੇ ਚਲੋ ਜੇ ਕੁੜੀ ਨੇ ਮੰਨ ਲਿਆ ਕਿ ਇਹ ਮੁੰਡੇ ਨਾਲ ਜੈਰੀ ਲਈ ਹੋਈ ਜੇ ਇਹਨੂੰ ਮੰਨ ਲਓ ਗੁੱਸਾ ਵੀ ਹੈ ਮੰਨ ਲਓ ਮੈਂ ਇੱਕ ਗੱਲ ਕਰਨੀ ਹੈ ਪਰ ਇਦਾਂ ਦੀ ਗੱਲ ਨਹੀਂ ਹੈ ਮੈਨੂੰ ਪਤਾ ਹੈ ਕਿਹੜਿਆ ਕੀ ਨਿਕਲ ਕੇ ਆੜਾ ਵਿਚੂ ਨੰਗਾ ਰਿਲੇਸ਼ਨ ਸੀ ਪਰ ਮੰਨ ਲਓ ਜੇ ਰਿਲੇਸ਼ਨ ਵੀ ਸੀ ਇਹਦੇ ਪਿਓ ਦਾ ਕੀ ਕਸੂਰ ਹੈ ਇਦਾਂ ਦੇ ਫੁੱਦੂ ਬੰਦਿਆਂ ਨੂੰ ਸਜ਼ਾ ਦਿਵਾਉਣ ਵਾਸਤੇ ਇੰਡੀਆ 'ਚ ਕਾਨੂੰਨ ਹੈ ਅੱਜ ਤੂੰ 2 ਸਾਲ ਪਹਿਲਾਂ ਵੀ ਚੰਡੀਗੜ੍ਹ ਯੂਨੀਵਰਸਿਟੀ 'ਚ ਕੇਸ ਹੋਇਆ ਸੀ ਠੀਕ ਹੈ ਉਦੋਂ 60 ਕੁੜੀਆਂ ਦੀ ਇੱਕ ਮੁੰਡੇ ਨੇ ਐਮਐਮਐਸ ਲੀਕ ਕੀਤਾ ਸੀ ਉਹ ਕੇਸ ਅਜੇ ਵੀ ਚੱਲ ਰਿਹਾ ਚਲੋ ਸਜ਼ਾ ਤੇ ਨਹੀਂ ਹੋਈ ਪਰ ਕੇਸ ਦਰਜ ਹੋ ਜਾਂਦੇ ਨੇ ਸਜ਼ਾ ਹੋਈ ਵੀ ਸੀ ਇੱਕ ਕੇਸ 'ਚ ਲੁਧਿਆਣੇ ਹੋਇਆ ਸੀ 2024 'ਚ ਠੀਕ ਹੈ ਉਹ ਵੀ ਪ੍ਰਭ ਭਾਜੀ ਵਾਂਗੂ ਬਲੈਕਮੇਲ ਕਰਦਾ ਸੀ ਉਹਨੂੰ ਵੀ ਸਜਾਈ ਇਹ ਤੁਹਾਡੇ ਤੇ ਵੇ ਵੀ ਤੁਸੀਂ ਕਿੱਦਾਂ ਕਿੰਨੀ ਕ ਦਲੇਰੀ ਨਾਲ ਸਿਚੁਏਸ਼ਨ ਦਾ ਸਾਹਮਣਾ ਕਰਦੇ ਹੋ ਹਾਂਜੀ ਬਾਕੀ ਮੈਂ ਤੇ ਐਂਡ ਤੇ ਹੀ ਕਵਾਂਗਾ ਮੋਦੀ ਜੀ ਕੈਸੀ ਹੈ ਜਨਰੇਸ਼ਨ ਇਹ